ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਅਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਕਿਸਾਨ ਵੀਰੋ, ਜ਼ਿਆਦਾਤਰ ਕਣਕਾਂ ਜਿਹੜੀਆਂ ਅੱਸੀ ਦਿਨ, ਪਚਾਸੀ ਦਿਨ, ਨੱਬੇ ਦਿਨ ਜਾਂ ਦੋ ਚਾਰ ਦਿਨ ਅੱਗੇ ਪਿੱਛੇ ਆ, ਇਸ ਸਟੇਜ 'ਤੇ ਆਪਾਂ ਨੂੰ ਕੀ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ। ਅਤੇ ਦੂਸਰਾ ਇਹ ਆ ਕਿ ਹੁਣ ਜਿਹੜੀ ਗਰਮੀ ਆ, ਅੱਜ ਜਿਹੜੇ ਹੈਗਾ ਪੰਜ ਫਰਵਰੀ ਆ ਜੇ, ਅਤੇ ਟੈਂਪਰੇਚਰ ਜਿਹੜਾ ਤਾਪਮਾਨ ਆ ਇਸ ਟਾਈਮ ਜੇ ਆਪਾਂ ਢਾਈ ਤਿੰਨ ਵਜੇ ਦਾ ਕਹਿ ਲਈਏ ਤਾਂ ਤੇਈ ਚੌਵੀ 'ਤੇ ਪਹੁੰਚ ਚੁੱਕਿਆ, ਚੌਵੀ ਡਿਗਰੀ ਸੈਂਟੀਗ੍ਰੇਡ 'ਤੇ। ਤਰੀਕ ਹੈਗੀ ਆ ਜੇ ਪੰਜ ਫਰਵਰੀ, ਕਿਉਂਕਿ ਪੂਰਾ ਫਰਵਰੀ ਦਾ ਮਹੀਨਾ ਜੇ ਟੈਂਪਰੇਚਰ ਥੋੜ੍ਹਾ ਜਿਹਾ ਇੱਦੋਂ ਵੀਹ ਕੁ ਦੇ ਨੇੜੇ ਤੇੜੇ ਜਾਂ ਉਦੋਂ ਥੱਲੇ ਰਵੇ, ਕਿਉਂਕਿ ਸਵੇਰ ਸ਼ਾਮ ਤਾਂ ਠੰਡ ਅਜੇ ਰਹਿਣੀ ਰਹਿਣੀ ਹੈ, ਪਰ ਜੇ ਟੈਂਪਰੇਚਰ ਹੁਣ ਜਿਵੇਂ ਦਿਨ ਦਾ ਬਾਈ ਤੇਈ ਚੌਵੀ ਜਾ ਰਿਹਾ ਅਤੇ ਰਾਤ ਦਾ ਜਿਵੇਂ ਦਸ ਬਾਰ੍ਹਾਂ 'ਤੇ ਆ, ਤਾਂ ਇਸ ਹਿਸਾਬ ਨਾਲ ਜੇ ਗਰਮੈਸ਼ ਵਧੀ ਤਾਂ ਕਣਕ ਦੀ ਫਸਲ ਦੇ ਝਾੜ 'ਤੇ ਕਾਫੀ ਅਸਰ ਪੈ ਸਕਦਾ। ਉਹਦੇ ਵਾਸਤੇ ਆਪਾਂ ਤੁਹਾਡੇ ਨਾਲ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਕਰਦੇ ਹਾਂ। ਕਾਫੀ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਕਿ ਸਾਡੀ ਕਣਕ ਬਿਆਸੀ ਦਿਨ ਦੀ, ਅੱਸੀ ਦਿਨ ਦੀ, ਪਚਾਸੀ ਦਿਨ ਦੀ, ਕਿਉਂਕਿ ਕਿਸਾਨ ਵੀਰੋ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਸੀ ਕਿ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਪਾਤੀ, ਤੁਸੀਂ ਸੁਣੋ ਅਤੇ ਉਹਦਾ ਫਾਇਦਾ ਲੈ ਸਕਦੇ ਹੋ। ਪਝੱਤਰ ਦਿਨ 'ਤੇ ਅਠੱਤਰ ਦਿਨ 'ਤੇ ਜਾ ਕੇ ਜਿਹੜਾ ਪਝੱਤਰ ਕੁ ਦਿਨ 'ਤੇ ਛੋ ਛੋਟਾ ਜਿਹਾ ਸਿੱਟਾ ਬਣਿਆ ਹੁੰਦਾ, ਝੰਡਾ ਪੱਤਾ ਨਿਕਲ ਆਉਂਦਾ ਤਕਰੀਬਨ ਸਾਰੀਆਂ ਹੀ ਕਿਸਮਾਂ ਦੇ ਵਿੱਚ। ਪਝੱਤਰ ਦਿਨ 'ਤੇ ਅਠੱਤਰ ਦਿਨ 'ਤੇ ਜਾ ਕੇ ਉਦੋਂ ਬਾਅਦ ਸਿੱਟਾ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ। ਨੱਬੇ ਦਿਨ 'ਤੇ ਤਾਂ ਪੂਰੀ ਗੋਭ ਬਣ ਜਾਂਦੀ, ਕੋਈ ਕਿਸਮਾਂ 'ਚ ਥੋੜ੍ਹਾ ਜਿਹਾ ਪੰਜ ਸੱਤ ਦਿਨ ਉੱਤੇ ਵੀ ਲੈ ਸਕਦਾ, ਪਰ ਇਹ ਸਹੀ ਸਮਾਂ ਹੁੰਦਾ। ਜੇ ਤੁਹਾਡੀ ਕਣਕ ਅੱਸੀ ਦਿਨ ਦੀ ਹੈ, ਬਿਆਸੀ ਪਚਾਸੀ, ਮਤਲਬ ਨਸਾਰੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਸਪਰੇਅ ਹੈ ਜਿਹੜੀ ਤੁਹਾਨੂੰ ਮੈਂ ਦੱਸਿਆ ਸੀਗਾ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਪੀ I Ludhiana ਵੱਲੋਂ ਸਿਫਾਰਸ਼, ਗਰਮੈਸ਼ ਤੋਂ ਬਚਾਉਣ ਵਾਸਤੇ ਦੋ ਪਰਸੈਂਟ ਤੱਕ ਤੁਸੀਂ ਕਰ ਸਕਦੇ, ਮਤਲਬ ਜੇ ਤੁਸੀਂ ਇਕੱਲੀ ਕਰਨੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਹੁੰਦੇ ਕਿ ਸਪਰੇਅ ਜਿਵੇਂ ਉੱਲੀ ਨਾਸ਼ਕ ਦੀ ਕਰਨਾ ਚਾਹੁੰਦੇ ਨਾਲ ਬੋਰਨ ਜਾਂ ਤੇਰ੍ਹਾਂ ਜ਼ੀਰੋ ਪੰਤਾਲੀ। ਪਹਿਲਾਂ ਆਪਾਂ ਵੀ ਜਿਹੜੀ ਇਕੱਲੀ ਇਕੱਲੀ ਕਰਵਾਉਂਦੇ ਰਹੇ, ਪਰ ਪਿਛਲੇ ਸਾਲਾਂ ਦੇ ਵਿੱਚ ਜਦੋਂ ਇਹ ਸਮੱਸਿਆ ਆਈ ਕਿ ਅਸੀਂ ਜੀ ਇਕੱਠੀ ਕਰ ਸਕਦੇ ਤਾਂ ਫਿਰ ਆਪਾਂ ਵੀ ਕਰਵਾ ਕੇ ਜਿਹੜੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਪਲੱਸ ਬੋਰੋਨ ਅਤੇ ਉੱਲੀ ਨਾਸ਼ਕ, ਇਹਦੇ ਰਿਜ਼ਲਟ ਆਏ ਵਧੀਆ। ਐਨ ਪੀ ਕੇ ਹੁੰਦੇ ਬਹੁਤ ਤਰ੍ਹਾਂ ਦੇ, ਐਨ ਪੀ ਕੇ ਵੀਹ ਵੀਹ ਵੀ ਆ, ਉੱਨੀ ਉੱਨੀ ਵੀ ਆ, ਅਠਾਰਾਂ ਅਠਾਰਾਂ ਵੀ ਆ, ਜ਼ੀਰੋ ਬਵੰਜਾ ਚੌਂਤੀ ਵੀ ਆ, ਤੇਰ੍ਹਾਂ ਜ਼ੀਰੋ ਪੰਤਾਲੀ ਵੀ, ਹੁਣ ਤਾਂ ਪਤਾ ਨਹੀਂ ਕਿੰਨੇ ਕੁ ਆ ਗਏ ਆ, ਬਹੁਤ ਤਰ੍ਹਾਂ ਦੇ ਆ। ਕਿਸੇ 'ਚ ਕੋਈ ਦਸ ਪਰਸੈਂਟ ਨਾਈਟ੍ਰੋਜਨ, ਚੌਦਾਂ ਪਰਸੈਂਟ ਫਾਸਫੋਰਸ ਆ, ਕੋਈ ਚਾਲੀ ਪਰਸੈਂਟ ਪੋਟਾਸ਼ ਵਾਲਾ। ਕਿਉਂਕਿ ਪ੍ਰੋਡਕਟ ਵੱਖਰੇ ਵੱਖਰੇ ਆਉਂਦੇ ਬਾਜ਼ਾਰ ਦੇ ਵਿੱਚ, ਜਿਵੇਂ ਕਾਰਾਂ ਜਿਹੜੀਆਂ ਮੋਟਰਸਾਈਕਲ, ਸਕੂਟਰ ਵੱਖ ਵੱਖ ਤਰ੍ਹਾਂ ਦੀਆਂ ਸ਼ੇਪਾਂ ਬਦਲ ਕੇ ਕੰਪਨੀਆਂ ਕੱਢ ਦਿੰਦੀਆਂ, ਉਵੇਂ ਪ੍ਰੋਡਕਟ ਆ ਜਿਹੜੀ ਕੰਸਨਟਰੇਸ਼ਨ ਥੋੜ੍ਹੀ ਜਿਹੀ ਪਲੱਸ ਮਾਈਨਸ ਕਰਕੇ ਜਿਹੜੇ ਹੈਗੇ ਨਵੇਂ ਨਵੇਂ ਪ੍ਰੋਡਕਟ ਆ ਜਾਂਦੇ ਆ। ਕੋਈ ਅਮਾਈਨੋ ਐਸਿਡ ਦੇ ਨਾਂ 'ਤੇ ਆ ਰਿਹਾ, ਕੋਈ ਕਿਹੜਾ ਆ ਰਿਹਾ। ਆਪਾਂ ਤੁਹਾਡੇ ਨਾਲ ਗੱਲ ਕਰਨੀ ਜਿਹੜੀ ਸਿਫਾਰਸ਼ ਆ ਜਾਂ ਜਿਹਦੀ ਜ਼ਰੂਰਤ ਹੈ ਕਿ ਆਪਣਾ ਖਰਚਾ ਵੀ ਸੀਮਤ ਰਹੇ ਅਤੇ ਉਹਨੂੰ ਕੋਈ ਕੰਮ ਦੀ ਗੱਲ ਵੀ ਹੋਵੇ ਫਸਲ ਨੂੰ, ਇਹ ਨਾ ਹੋਵੇ ਕਿ ਇਕੱਲੀ ਹਰੇਵਾਈ ਆਪਣੇ ਪੱਲੇ ਰਹਿ ਜਾਏ, ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਜਾ ਰਹੀ ਹੈ ਇਸ ਸਾਲ, ਆਪਾਂ ਤਾਂ ਚਾਹੁੰਦੇ ਹਾਂ ਕਿ ਝਾੜ ਬਹੁਤ ਵਧੀਆ ਹੋਵੇ, ਪਰ ਗਰਮੈਸ਼ ਦਾ ਅਸਰ ਪੈਂਦਾ ਹੀ ਪੈਂਦਾ। ਜਿਹੜੇ ਕਿਸਾਨ ਵੀਰਾਂ ਨੇ ਮੈਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ ਦੀ ਸਪਰੇਅ ਕੀਤੀ ਸੀ, ਕਿਉਂਕਿ ਜਿਹੜਾ ਯੂਰੀਆ ਜੇ ਆਪਾਂ ਕਹਿ ਲਈਏ ਜਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਜਿਹੜਾ ਮੈਗਨੀਸ਼ੀਅਮ ਸਲਫੇਟ ਹੈ, ਇਹ ਜਿਹੜੇ ਖਾਸ ਤੌਰ 'ਤੇ ਇਹ ਜਿਹੜੇ ਪ੍ਰੋਡਕਟ ਨੇ ਇਹ ਤਕਰੀਬਨ ਕੰਪੈਟੀਬਲ ਹੁੰਦੇ ਆ ਮੋਸਟ ਆਫ ਦੇ ਜਿਹੜੇ ਫੰਜੀ ਜਿਹੜੇ ਫੰਗਸ ਤੋਂ ਆਪਾਂ ਕੰਟਰੋਲ ਕਰਨ ਵਾਸਤੇ ਜਿਹੜੇ ਉੱਲੀ ਨਾਸ਼ਕ ਸਪਰੇਅ ਕਰਦੇ ਹਾਂ।
ਕਈ ਪ੍ਰੋਡਕਟ ਹੁੰਦੇ ਆ ਉਹ ਕੰਪੈਟੀਬਲ ਨਹੀਂ ਹੁੰਦੇ। ਸਭ ਤੋਂ ਸੌਖਾ ਤਰੀਕਾ ਹੁੰਦਾ ਕਿ ਇਹਨੂੰ ਅੱਡ ਘੋਲੋ। ਜੇ ਐਨ ਪੀ ਕੇ ਤੁਸੀਂ ਅੱਡ ਘੋਲਣਾ ਤੇਰਾਂ ਜ਼ੀਰੋ ਪੰਤਾਲੀ, ਸਪੈਸ਼ਲੀ ਇਹਦੇ ਬਾਰੇ ਗੱਲ ਕਰ ਰਹੇ ਹਾਂ ਕਿਉਂਕਿ ਪੋਟਾਸ਼ੀਅਮ ਨਾਈਟ੍ਰੇਟ ਹੈ, ਕੰਪੈਟੀਬਲ ਆ। ਅਤੇ ਨਾਲ ਜਿਹੜਾ ਤੁਸੀਂ ਜੇ ਬੋਰੋਨ ਸੱਠ ਸੱਤਰ ਗ੍ਰਾਮ ਤੱਕ, ਕਿਉਂਕਿ ਵੱਧ ਨਹੀਂ ਪਾਉਣੀ ਗੀ, ਜੇ ਤੁਸੀਂ ਸੌ ਗ੍ਰਾਮ ਡੇਢ ਸੌ ਗ੍ਰਾਮ ਪਾਈ ਚਲੋ, ਵੀਹ ਪਰਸੈਂਟ ਵਾਲਾ ਬੋਰੋਨ ਸੱਠ ਕੁ ਪਰਸੈਂਟ ਸੱਠ ਕੁ ਗ੍ਰਾਮ ਦੀ ਜ਼ਰੂਰਤ ਹੀ ਇਹਨੂੰ ਹੁੰਦੀ, ਸੱਠ ਪੈਂਹਠ ਗ੍ਰਾਮ ਪਾ ਲਓ, ਸੱਤਰ ਗ੍ਰਾਮ ਪਾ ਲਓ, ਬਹੁਤ ਆ ਇੰਨਾ ਕੁ। ਕਿਉਂਕਿ ਇਹਨੇ ਜਿਹੜਾ ਇੱਕ ਡਰਾਈਵਿੰਗ ਫੋਰਸ ਦੇ ਤੌਰ 'ਤੇ ਕੰਮ ਕਰਨਾ, ਤੇਰਾਂ ਜ਼ੀਰੋ ਪੰਤਾਲੀ ਨੇ ਜਿਹੜਾ ਨਿਚੋੜ ਦਾਣਿਆਂ ਨੂੰ ਲਿਜਾਣਾ ਹੁੰਦਾ, ਉਹ ਬੋਰੋਨ ਜਿਹੜਾ ਉਹਦੇ ਵਿੱਚ ਡਰਾਈਵਿੰਗ ਫੋਰਸ ਦਾ ਕੰਮ ਕਰਦਾ। ਅਤੇ ਇਹ ਜਿਹੜਾ ਸਾਰੇ ਟਾਈਮ ਬਹੁਤ ਵਧੀਆ ਰਹਿੰਦਾ ਪੋਲਨ ਨੂੰ ਸਟਰੈਂਥ ਦੇਣ ਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਜੇ ਤਾਪਮਾਨ ਜੇ ਦਸ ਦਿਨ ਹੋਰ ਵਧੀ ਗਿਆ ਤਾਂ ਇਹ ਪੱਚੀ ਛੱਬੀ ਤੋਂ ਵੀ ਜਿਹੜਾ ਹੈਗਾ ਟੱਪ ਸਕਦਾ, ਪੱਚੀ ਛੱਬੀ ਡਿਗਰੀ 'ਤੇ ਜਾ ਸਕਦਾ, ਤਾਂ ਉਸ ਟਾਈਮ ਆਪਾਂ ਨੂੰ ਜ਼ਰੂਰਤ ਪਊਗੀ। ਤਾਂ ਉੱਲੀ ਨਾਸ਼ਕ ਜਿਹੜਾ ਤੁਸੀਂ ਆਪਦੀ ਜ਼ਰੂਰਤ ਅਨੁਸਾਰ ਜੇ ਕਰਨਾ ਚਾਹੁੰਦੇ, ਨਹੀਂ ਕਰਨਾ ਚਾਹੁੰਦੇ, ਜੇ ਕਈ ਕਿਉਂਕਿ ਕਈ ਵਾਰ ਜੇ ਯੈਲੋ ਰਸਟ ਦੀ ਸਮੱਸਿਆ ਆਉਂਦੀ ਆਪਾਂ ਉਦੋਂ ਅਸਲੀ ਤਾਂ ਕਰਨਾ ਹੁੰਦਾ ਦੌਗੀਆਂ ਦੇ ਵਿੱਚ, ਪਰ ਜੇ ਆਪਾਂ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣਾ ਅਤੇ ਆਪਾਂ ਜੇ ਉੱਲੀ ਨਾਸ਼ਕ ਕਰਨਾ ਚਾਹੁੰਦੇ ਤਾਂ ਗੋਭ ਸਮੇਂ ਕਰਨ ਦਾ ਸਭ ਤੋਂ ਵਧੀਆ ਜਿਹੜਾ ਹੈਗਾ ਫਾਇਦਾ ਆਪਾਂ ਨੂੰ ਹੁੰਦਾ। ਅਤੇ ਜਿਹੜੇ ਇੱਧਰ ਉੱਧਰ ਦੇ ਪ੍ਰੋਡਕਟ ਆ, ਹੁਣ ਤੁਹਾਨੂੰ ਮੈਂ ਕਲੀ ਦਾ ਪਾਣੀ ਜਿਵੇਂ ਨਾਲ ਕਰਵਾਈ ਦਾ ਅਤੇ ਕੈਲਸ਼ੀਅਮ ਦੀ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਆਉਂਦੀ ਫਸਲ ਦੇ ਉੱਤੇ, ਜਿਵੇਂ ਪੱਤੇ ਫਟ ਜਾਂਦੇ ਆ ਅਤੇ ਫਿਰ ਤੁਹਾਨੂੰ ਨਵਾਂ ਪ੍ਰੋਡਕਟ ਕੋਈ ਜਿਵੇਂ ਕੈਲਸ਼ੀਅਮ ਨਾਈਟ੍ਰੇਟ, ਮਹਿੰਗੇ ਮਹਿੰਗੇ ਪ੍ਰੋਡਕਟ ਆ ਬਾਜ਼ਾਰ 'ਚ, ਜਿਵੇਂ ਤੁਹਾਨੂੰ ਦੱਸਿਆ ਆਪਾਂ ਕਿਹੜਾ ਕੋਈ ਵੇਚਣ ਵਾਲਾ ਕੰਮ ਕਰਨਾ, ਤਾਂ ਆਪਾਂ ਤੁਹਾਨੂੰ ਦੱਸਣਾ ਹੁੰਦਾ ਕਿ ਸਹੀ ਜਿਹੜਾ ਹੈਗਾ ਪ੍ਰੋਡਕਟ ਜਿਹੜਾ ਵਰਤਣਾ। ਤਾਂ ਇਹ ਜਿਹੜੀਆਂ ਸਪਰੇਆਂ ਜਿਹੜੇ ਕਿਸਾਨ ਵੀਰਾਂ ਨੇ ਪਹਿਲਾਂ ਕੀਤੀਆਂ ਘਾਟਾਂ ਵਾਲੀਆਂ, ਐਨ ਪੀ ਕੇ ਸੋਰੀ ਜਿਹੜਾ ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਅਤੇ ਹੁਣ ਜਿਹੜੀ ਹੈਗੀ ਐਨ ਪੀ ਕੇ ਅਤੇ ਆਪਾਂ ਉੱਲੀ ਨਾਸ਼ਕ ਜਾਂ ਬੋਰੋਨ, ਇਹ ਆ, ਇਹਦੀ ਕੋਈ ਜ਼ਰੂਰਤ ਹੁੰਦੀ ਹੈ। ਬਾਕੀ ਬੈਲੈਂਸ 'ਚ ਪਹਿਲਾਂ ਤੱਤ ਦੇ ਲਏ। ਇੱਕ ਪਾਣੀ ਦਾ ਖਿਆਲ ਮੇਰਾ ਵੀਰ ਜ਼ਰੂਰ ਰੱਖਿਆ ਜੇ ਗੋਭ ਸਮੇਂ ਖਾਸ ਤੌਰ 'ਤੇ ਜਿਹੜਾ ਹੈਗਾ ਮੋਇਸਚਰ ਦੀ ਘਾਟ ਨਾ ਹੋਵੇ। ਹੁਣ ਜਿਵੇਂ ਗਰਮੈਸ਼ ਵੀ ਵਧੂਗੀ ਤਾਂ ਪਾਣੀ ਜਿਹੜਾ ਹੈਗਾ ਆਪਾਂ ਪੂਰਾ ਵਾਹਣ ਨੂੰ ਹੁਣ ਨਹੀਂ ਆਪਾਂ ਜਿਹੜਾ ਹੈਗਾ ਚੜ੍ਹਾ ਕੇ ਲਾਉਣਾ, ਹੁਣ ਪਾਣੀ ਆਪਾਂ ਜ਼ਰੂਰਤ ਅਨੁਸਾਰ ਜ਼ਰੂਰ ਦੇਣਾ, ਕਿਉਂਕਿ ਟੈਂਪਰੇਚਰ ਜਿਹੜਾ ਕਾਫੀ ਅੱਪ ਜਾਊਗਾ। ਅਤੇ ਐਤਕੀ ਹੁਣ ਤੱਕ ਤਾਂ ਜਿਹੜੇ ਹਿਸਾਬ ਨਾਲ ਠੰਡ ਬਹੁਤ ਜ਼ਿਆਦਾ ਪਈ ਸੀਗੀ ਅਤੇ ਵਧੀਆ ਲੱਗਦਾ ਸੀਗਾ ਕਿ ਕਣਕ ਦੀ ਫਸਲ ਦਾ ਝਾੜ ਵੱਧ ਸਕਦਾ, ਪਰ ਜਿਹੜੇ ਹਿਸਾਬ ਨਾਲ ਹੁਣ ਗਰਮੈਸ਼ ਵੀ ਵਧਣ ਵਾਲੇ ਪਾਸੇ ਜਾ ਰਹੀ ਹੈ, ਤਾਂ ਇਸ ਕਰਕੇ ਜਿਹੜੇ ਕਿਸਾਨ ਵੀਰ, ਕਈ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਸਰਦਾ ਨਹੀਂ ਇਹਦੇ ਬਿਨਾਂ, ਜੇ ਨਹੀਂ ਕਰਨੇ ਚਾਹੁੰਦੇ ਤਾਂ ਨਾ ਕਰੋ, ਪਰ ਇਹਦੀ ਸਿਫਾਰਸ਼ ਹੈ ਅਤੇ ਇਹ ਗੁਜ਼ਾਰਿਸ਼ ਵੀ ਹੈ, ਤੁਸੀਂ ਕਰੋਗੇ ਤਾਂ ਫਾਇਦਾ ਹੋਊਗਾ ਤੁਹਾਡਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।